ਮੈਂ ਤਾਂ ਨਾ ਜੀ ਸ਼ਹਿਰ 'ਚ ਤਕਰੀਬਨ ਮਹਾਜਨ ਪਰਿਵਾਰਾਂ ਨੂੰ ਵੀ ਸਭ ਨੂੰ ਮਿਲਿਆ ਇੱਕ ਵਾਢੇ ਤੋਂ। ਜੋ ਡਿਵੈਲਪਮੈਂਟ, ਜੋ ਵਿਕਾਸ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸਮੇਂ ਹੋਇਆ ਨਾ ਜੀ, ਮੁੜ ਕੇ ਇੱਟ ਵੀ ਨਹੀਂ ਲੱਗੀ। ਔਰ ਹੈਰਾਨੀ ਦੀ ਗੱਲ ਤਾਂ ਇਹ ਆ ਵੀ ਜਿਹੜਾ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਆ ਨਾ, ਉਹ ਸ਼੍ਰੋਮਣੀ ਅਕਾਲੀ ਦਲ ਦੀਆਂ ਪ੍ਰਾਪਤੀਆਂ ਦੱਸ ਕੇ ਲੋਕਾਂ ਨੂੰ ਕਹਿ ਰਿਹਾ ਵੀ ਮੈਨੂੰ ਵੋਟਾਂ ਪਾਓ। ਇਹ ਹਾਲਾਤ ਆ। ਮਤਲਬ ਬੀਬੀਆਂ ਮਿਲੀਆਂ ਗਰੀਬ, ਤੁਸੀਂ ਦੇਖੋ ਵੀ ਉਹ ਇਹਨਾਂ ਦੇ ਕਾਰਡ ਲੈ ਕੇ ਆਈਆਂ। ਜਦੋਂ ਸਰਕਾਰ ਬਣੀ, ਇਹਨਾਂ ਨੇ ਕਿਹਾ ਵੀ 2 ਫਰਵਰੀ ਨੂੰ ਸਰਕਾਰ ਬਣਨੀ ਆ, 3 ਫਰਵਰੀ ਨੂੰ ਤੁਹਾਡੇ ਖਾਤਿਆਂ 'ਚ ਹਜ਼ਾਰ ਹਜ਼ਾਰ ਰੁਪਈਆ ਆ ਜਾਣਾ। ਅੱਜ 45 ਮਹੀਨੇ ਹੋ ਗਏ, ਕਿਸੇ ਨੂੰ ਦਵੰਨੀ ਨਹੀਂ ਮਿਲੀ। ਮਤਲਬ ਵੋਟਾਂ ਵਾਸਤੇ ਤੁਸੀਂ ਝੂਠੀਆਂ ਗੱਲਾਂ ਕਰੋ ਤੇ ਮੁੜ ਕੇ ਲੱਭੋ ਵੀ ਨਾ। ਵਿੱਤੀ ਐਮਰਜੈਂਸੀ ਪੰਜਾਬ 'ਚ ਲੱਗਣ ਜਾ ਰਹੀ ਹੈ। ਸੋ ਹੁਣ ਲੋਕਾਂ ਨੇ ਸਮਝ ਲਿਆ ਕਿ ਪੰਜਾਬ ਦੇ ਅੰਦਰ ਸ਼੍ਰੋਮਣੀ ਅਕਾਲੀ ਦਲ ਤੋਂ ਬਗੈਰ ਕੋਈ ਅਲਟਰਨੇਟਿਵ ਹੈ ਹੀ ਨਹੀਂ। ਜੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਦੀ ਆ ਤਾਂ ਹੀ ਇੱਥੇ ਅਮਨ, ਸ਼ਾਂਤੀ ਤੇ ਭਾਈਚਾਰਕ ਸਾਂਝ ਆ ਜਿਹੜੀ ਉਹ ਪੈਦਾ ਹੋਣੀ। ਪੂਰੇ ਹਿੰਦੁਸਤਾਨ 'ਚ ਸਭ ਤੋਂ ਵੱਧ ਸੈਲਰੀਆਂ ਪੰਜਾਬ 'ਚ ਸੀਗੀਆਂ ਕਰਮਚਾਰੀਆਂ ਦੀ। ਅੱਜ ਪੂਰੇ ਇੰਡੀਆ 'ਚ ਸਭ ਤੋਂ ਘੱਟ ਸੈਲਰੀਆਂ ਮੁਲਾਜ਼ਮਾਂ ਦੀ ਪੰਜਾਬ 'ਚ ਆ। 16% ਡੀਏ ਰੋਕੀ ਬੈਠੇ ਆ। ਆਹ ਮੇਰਾ ਖਿਆਲ ਪੰਜਾਬ ਦੇ ਇਤਿਹਾਸ 'ਚ ਪਹਿਲੀ ਵਾਰੀ ਹੋਇਆ ਵੀ ਦੀਵਾਲੀ ਤੇ ਜਿਹੜਾ 4% ਡੀਏ ਦਿੰਦੇ ਤੇ ਉਲਟਾ ਇਹਨਾਂ ਨੇ 17-1700 ਰੁਪਏ ਹੜ੍ਹਾਂ ਦੇ ਨਾਂ ਤੇ ਕੱਟ ਲਏ। ਇਹ ਕਮੇਡੀ ਕਿੰਗ ਆ, ਕਮੇਡੀ ਮੁੱਖ ਮੰਤਰੀ ਆ, ਕਮੇਡੀ 'ਚ ਤਾਂ ਕੋਈ ਮੁਕਾਬਲਾ ਹੀ ਨਹੀਂ ਕਰ ਸਕਦਾ। ਇਸ ਦਾ ਕੋਈ ਕਰ ਸਕਦਾ? ਕਲਾਕਾਰ ਦਾ ਮੁਕਾਬਲਾ ਕੋਈ ਕਲਾਕਾਰ ਹੀ ਕਰ ਸਕਦਾ ਨਾ ਜੀ, ਪੋਲੀਟੀਸ਼ੀਅਨ ਥੋੜ੍ਹੀ ਕਰ ਸਕਦਾ। ਬਾਕੀ ਪੰਜਾਬ ਦੇ ਲੋਕਾਂ ਨੇ ਵਿਕਾਸ, ਡਿਵੈਲਪਮੈਂਟ ਦੇਖਣੀ ਹੈ। ਵਿਕਾਸ ਸਰਦਾਰ ਸੁਖਬੀਰ ਸਿੰਘ ਬਾਦਲ ਤੋਂ ਬਗੈਰ ਪੰਜਾਬ ਦਾ ਨਾ ਕਿਸੇ ਨੇ ਕਰਿਆ, ਨਾ ਕੋਈ ਕਰ ਸਕਦਾ। ਇਹ ਪੰਜਾਬ ਦੇ ਲੋਕ ਚੰਗੀ ਤਰ੍ਹਾਂ ਸਮਝ ਚੁੱਕੇ। ਇਹੀ ਆਮ ਆਦਮੀ ਪਾਰਟੀ ਵਾਲੇ ਜਦੋਂ ਸਰਕਾਰ ਬਣਾਣੀ ਤੀ 2022 ਚ, ਉਸ ਟਾਈਮ ਹਰਮੀਤ ਨੂੰ ਕਹਿੰਦੇ ਤੇ ਵੀ ਇਹ ਡਰੱਗ ਦਾ ਕਿੰਗ ਆ, ਵੀ ਜੇ ਡਰੱਗ ਖਤਮ ਕਰਨੀ ਆ ਤਾਂ ਹਰਮੀਤ ਨੂੰ ਹਰਾਓ। ਉਹੀ Bhagwant Mann ਇਸੇ ਹਰਮੀਤ ਜੀ ਨੂੰ ਖਿੜਕੀ ਤੇ ਲਟਕਾ ਕੇ ਕਹਿੰਦਾ ਆ ਵੀ ਜੇ ਡਰੱਗ ਖਤਮ ਕਰਨੀ ਆ ਤਾਂ ਇਹਨੂੰ ਜਿਤਾਓ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Riyasat News ਤੇ ਮੈਂ ਜਸ ਖਹਿਰਾ। ਤਰਨਤਾਰਨ ਦੇ ਵਿੱਚ ਜਿਮਨੀ ਚੋਣ ਦਾ ਅਖਾੜਾ ਪੱਕ ਚੁੱਕਿਆ। ਹਰ ਪਾਰਟੀ ਦੇ ਵੱਲੋਂ ਜਿਹੜਾ ਆਪਣਾ ਚੋਣ ਪ੍ਰਚਾਰ ਆ ਸਿਖਰਾਂ ਤੇ ਆ। ਪਾਰਟੀ ਦੇ ਵੱਲੋਂ ਹਰ ਸੰਭਵ ਕੋਸ਼ਿਸ਼ ਆ ਜਿਹੜੀ ਉਹ ਕੀਤੀ ਜਾ ਰਹੀ ਹੈ ਕਿ ਸਾਡੀ ਪਾਰਟੀ ਨੂੰ ਜਿੱਤ ਹਾਸਲ ਹੋ ਸਕੇ। ਉੱਥੇ ਜੇ ਗੱਲ ਸ਼੍ਰੋਮਣੀ ਅਕਾਲੀ ਦਲ ਦੀ ਕਰੀਏ, ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਭਾਜਪਾ ਦੀ ਗੱਲ ਕਰੀਏ ਜਾਂ ਫਿਰ BJP ਦੀ ਗੱਲ ਕਰੀਏ, ਆਜ਼ਾਦ ਤੌਰ ਤੇ ਜੇ ਗੱਲ ਕਰੀਏ ਤਾਂ ਆਜ਼ਾਦ ਤੌਰ ਤੇ ਵੀ ਜਿਹੜੇ ਕਾਫੀ ਲੋਕਾਂ ਦੇ ਵੱਲੋਂ ਪੇਪਰ ਭਰੇ ਗਏ ਨੇ। ਤਾਂ ਉੱਥੇ ਸਾਡੇ ਨਾਲ ਹੁਣ ਅਕਾਲੀ ਦਲ ਦੇ ਸੀਨੀਅਰ ਆਗੂ ਐਨ.ਕੇ. ਸ਼ਰਮਾ ਜੀ ਮੌਜੂਦ ਨੇ। ਸ਼ਰਮਾ ਜੀ, ਕਿੱਦਾਂ ਦਾ ਪਿਆਰ ਜਿਹੜਾ ਤਰਨਤਾਰਨ ਦੇ ਲੋਕਾਂ ਦੇ ਵੱਲੋਂ ਮਿਲ ਰਿਹਾ ਹੈ?
ਅਸਲ 'ਚ ਲੋਕ ਨਾ ਜੀ ਬੜੇ ਤੰਗ ਵੀ ਆ, ਪਰੇਸ਼ਾਨ ਵੀ ਆ, ਔਰ ਜਿਹੜੀ ਗੁੰਡਾਗਰਦੀ ਪੰਜਾਬ 'ਚ ਹੋ ਰਹੀ ਆ ਉਸ ਤੋਂ ਵੀ ਦੁਖੀ ਆ। ਔਰ ਲੋਕਾਂ ਨੇ ਨਾ ਜੀ ਤਿੰਨੇ ਸਰਕਾਰਾਂ ਦੇਖ ਲਈਆਂ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੀ ਦੇਖ ਲਈ, ਕਾਂਗਰਸ ਦੀ ਸਰਕਾਰ ਵੀ ਦੇਖ ਲਈ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਵੀ ਦੇਖ ਲਈ। ਤੇ ਮੈਂ ਤਾਂ ਨਾ ਜੀ ਸ਼ਹਿਰ 'ਚ ਤਕਰੀਬਨ ਮਹਾਜਨ ਪਰਿਵਾਰਾਂ ਨੂੰ ਵੀ ਸਭ ਨੂੰ ਮਿਲਿਆ ਇੱਕ ਬਰਥਡੇ ਤੋਂ। ਜੋ ਡਿਵੈਲਪਮੈਂਟ, ਜੋ ਵਿਕਾਸ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸਮੇਂ ਹੋਇਆ ਨਾ ਜੀ, ਮੁੜ ਕੇ ਇੱਟ ਵੀ ਨਹੀਂ ਲੱਗੀ। ਆਹ ਤਰਨਤਾਰਨ ਜਿਹੜਾ ਸ਼ਹਿਰ ਆ, ਪਵਿੱਤਰ ਸ਼ਹਿਰ ਆ, ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਨਗਰੀ ਆ ਇਹ। ਇੱਥੇ ਬਾਦਲ ਸਾਹਿਬ ਨੇ 100 ਕਰੋੜ ਰੁਪਏ, 125 ਕਰੋੜ ਰੁਪਏ ਸੀਵਰੇਜ, ਸੜਕਾਂ, ਡਰੇਨੇਜ, ਵਾਟਰ ਸਪਲਾਈ ਤੇ ਸਟਰੀਟ ਲਾਈਟ ਤੇ ਖਰਚ ਕਰੇ ਦੇ। ਤੁਸੀਂ ਦੇਖ ਲਿਓ ਵੀ 8.5 ਸਾਲ ਹੋ ਗਏ ਸਰਕਾਰ ਗਈ ਨੂੰ, ਮੁੜ ਕੇ ਕਿਸੇ ਨੇ ਪੈਚ ਵੀ ਨਹੀਂ ਲਾਇਆ। ਔਰ ਹੈਰਾਨੀ ਦੀ ਗੱਲ ਤਾਂ ਇਹ ਆ ਵੀ ਜਿਹੜਾ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਆ ਨਾ, ਉਹ ਸ਼੍ਰੋਮਣੀ ਅਕਾਲੀ ਦਲ ਦੀਆਂ ਪ੍ਰਾਪਤੀਆਂ ਦੱਸ ਕੇ ਲੋਕਾਂ ਨੂੰ ਕਹਿ ਰਿਹਾ ਵੀ ਮੈਨੂੰ ਵੋਟਾਂ ਪਾਓ। ਇਹ ਹਾਲਾਤ ਆ ਮਤਲਬ। ਤੇ ਲੋਕ ਸ਼ਾਮ ਨੂੰ ਘਰ ਤੋਂ ਨਿਕਲਦੇ ਆ, ਪਤਾ ਨਹੀਂ ਲੱਗਦਾ ਫਰੌਤੀਆਂ ਦੀ, ਗੈਂਗਸਟਰਾਂ ਦੀ ਧਮਕੀਆਂ ਦੀ, ਬਹੁਤ ਬੁਰੀ ਤਰ੍ਹਾਂ ਬਿਜ਼ਨਸਮੈਨ ਦੇ ਮਨ 'ਚ ਬੜਾ ਭੈ ਤੇ ਡਰ ਆ। ਹੁਣ ਇੱਕੋ ਇੱਕ ਆਸ ਸ਼੍ਰੋਮਣੀ ਅਕਾਲੀ ਦਲ ਤੋਂ ਆ। ਇਸੇ ਕਾਰਨ ਤੁਸੀਂ ਦੇਖ ਲਿਓ ਵੀ ਇਲੈਕਸ਼ਨ ਮੈਂ ਸਮਝਦਾ ਕਿ ਅੱਜ ਵਨ ਸਾਈਡਡ ਹੋਈ ਪਈ ਆ। ਸ਼੍ਰੋਮਣੀ ਅਕਾਲੀ ਦਲ ਬਹੁਤ ਵੱਡੇ ਮਾਰਜਨ ਨਾਲ ਜਿਹੜਾ ਜਿੱਤਣ ਜਾ ਰਿਹਾ। ਹੁਣ ਪਿਛਲੇ ਦਿਨੀ ਮੁਰਾਦਪੁਰ ਹਲਕੇ 'ਚ ਚੋਣ ਰੈਲੀ ਸੀਗੀ ਬੀਬਾ ਹਰਸਿਮਰਤ ਕੌਰ ਬਾਦਲ ਜੀ ਦੀ, ਉੱਥੇ ਬੀਬੀਆਂ ਮਿਲੀਆਂ ਗਰੀਬ। ਤੁਸੀਂ ਦੇਖੋ ਵੀ ਉਹ ਇਹਨਾਂ ਦੇ ਕਾਰਡ ਲੈ ਕੇ ਆਈਆਂ। ਜਦੋਂ ਸਰਕਾਰ ਬਣੀ ਇਹਨਾਂ ਨੇ ਕਿਹਾ ਵੀ 2 ਫਰਵਰੀ ਨੂੰ ਸਰਕਾਰ ਬਣਨੀ ਆ, 3 ਫਰਵਰੀ ਨੂੰ ਤੁਹਾਡੇ ਖਾਤਿਆਂ 'ਚ ਹਜ਼ਾਰ ਹਜ਼ਾਰ ਰੁਪਈਆ ਆ ਜਾਣਾ। ਅੱਜ 45 ਮਹੀਨੇ ਹੋ ਗਏ, ਕਿਸੇ ਨੂੰ ਦਵੰਨੀ ਨਹੀਂ ਮਿਲੀ। ਮਤਲਬ ਵੋਟਾਂ ਵਾਸਤੇ ਤੁਸੀਂ ਝੂਠੀਆਂ ਗੱਲਾਂ ਕਰੋ ਤੇ ਮੁੜ ਕੇ ਲੱਭੋ ਵੀ ਨਾ। ਜਿਹੜੀ ਕਣਕ ਤੇ ਦਾਲ ਸ਼੍ਰੋਮਣੀ ਅਕਾਲੀ ਦਲ ਦੇ ਸਰਕਾਰ ਸਮੇਂ ਮਿਲਦੀ ਸੀਗੀ, ਉਹ ਇਸ ਸਰਕਾਰ ਨੇ ਬੰਦ ਕਰ ਦਿੱਤੀ। ਜਿਹੜੀ 25 ਕਿਲੋ ਕਣਕ ਮਿਲਦੀ ਸੀ, 5 ਕਿਲੋ ਮਿਲਦੀ ਆ, ਉਹ ਵੀ ਦਿੱਲੀ ਵਾਲਿਆਂ ਦੀ ਕਣਕ ਆ, ਪੰਜਾਬ ਗੌਰਮੈਂਟ ਕੰਪਲੀਟ ਕਰਦੀ, ਕੰਪਲੀਟ ਬੰਦ ਕਰਤੀ। ਫਿਰ ਬੱਚਿਆਂ ਨੂੰ ਸਾਈਕਲ ਮਿਲਦੇ ਤੇ ਉਹ ਟੋਟਲ ਖਤਮ ਹੋ ਗਿਆ ਸਿਸਟਮ। ਐਸਸੀ ਪਰਿਵਾਰਾਂ ਨੂੰ ਸਕਾਲਰਸ਼ਿਪ ਮਿਲਦੀ ਤੀ, ਉਹ ਖਤਮ ਹੋ ਗਈ। ਕਿਸਾਨ ਵੀਰਾਂ ਨੂੰ ਇਹ ਕਹਿੰਦੇ ਤੇ 5 ਮਿੰਟ 'ਚ ਐਮਐਸਪੀ ਦੇ ਦਾਂਗੇ ਜਿੱਦਣ ਸਰਕਾਰ ਮਿਲ ਜੂਗੀ, ਬਣ ਜੂਗੀ। ਕਿਸਾਨਾਂ ਦੀ ਜਿਹੜੀਆਂ ਫਸਲਾਂ ਮੰਡੀਆਂ 'ਚ ਰੁਲ ਰਹੀਆਂ ਹੈਗੀਆਂ। ਆਹ ਹੜ੍ਹ ਆਏ ਆ, ਹੜ੍ਹਾਂ ਦਾ 12,000 ਕਰੋੜ ਰੁਪਈਆ ਸਰਕਾਰ ਛਕੇ ਗਈ। ਕਿਸੇ ਨੂੰ ਨਾ ਮੁਆਵਜ਼ਾ ਦੇ ਰਹੇ ਆ, ਨਾ ਕੋਈ ਬੰਨ ਲੱਗਿਆ, ਨਾ ਟਾਈਮ ਸਿਰ ਹੜ੍ਹਾਂ ਦੀ ਪਲੈਨਿੰਗ ਹੋਈ। ਪੰਜਾਬ ਦਾ ਨਾ ਜੀ ਬੇੜਾ ਗਰਕ ਹੋ ਗਿਆ। ਵਿੱਤੀ ਐਮਰਜੈਂਸੀ ਪੰਜਾਬ 'ਚ ਲੱਗਣ ਜਾ ਰਹੀ ਹੈ। ਸੋ ਹੁਣ ਲੋਕਾਂ ਨੇ ਸਮਝ ਲਿਆ ਕਿ ਪੰਜਾਬ ਦੇ ਅੰਦਰ ਸ਼੍ਰੋਮਣੀ ਅਕਾਲੀ ਦਲ ਤੋਂ ਬਗੈਰ ਕੋਈ ਅਲਟਰਨੇਟਿਵ ਹੈ ਹੀ ਨਹੀਂ। ਜੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਦੀ ਆ ਤਾਂ ਹੀ ਇੱਥੇ ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ ਆ ਜਿਹੜੀ ਉਹ ਪੈਦਾ ਹੁੰਦੀ ਆ। ਬਾਦਲ ਸਾਹਿਬ ਨੇ ਤੁਸੀਂ ਦੇਖੋ ਹਰ ਵਰਗ ਨੂੰ ਇੱਜ਼ਤ, ਮਾਣ, ਸਤਿਕਾਰ ਤੇ ਖਿਆਲ ਰੱਖਿਆ। ਤੁਸੀਂ ਦੇਖੋ ਵੀ ਸਾਡੀ ਸਰਕਾਰ ਬਣੀ ਆ, ਇੱਥੇ ਬੈਠੇ ਆ, ਹਰਮੰਦਰ ਸਾਹਿਬ ਦਾ ਬਾਹਰ ਵਾਲਾ ਗਲਿਆਰਾ ਦੇਖੋ ਕਿੰਨਾ ਸੁੰਦਰ ਬਣਿਆ। ਇੱਥੇ ਜੰਗੇ ਆਜ਼ਾਦੀ ਕਿੰਨਾ ਵਧੀਆ ਬਣਿਆ, ਖਾਲਸਾ ਹੈਰੀਟੇਜ ਕੰਪਲੈਕਸ ਬਣਿਆ, ਛੋਟਾ ਘੱਲੂਘਾਰਾ, ਵੱਡੇ ਘੱਲੂਘਾਰੇ ਦੀ ਯਾਦਗਾਰਾਂ ਬਣੀਆਂ। ਉੱਥੇ ਭਗਵਾਨ ਸ੍ਰੀ ਬਾਲਮੀਕ ਜੀ ਦਾ ਮਹਾਨ ਸਥਾਨ, ਜਿੱਥੇ ਲਵ ਕੁਸ਼ ਨੂੰ ਉਹਨਾਂ ਨੇ ਸਿੱਖਿਆ ਦਈ, ਉਹ ਕਿੱਡਾ 200-300 ਕਰੋੜ ਰੁਪਈਆ ਹਿੰਦੁਸਤਾਨ 'ਚ ਪਹਿਲੀ ਸਰਕਾਰ ਆ ਬਾਦਲ ਸਾਹਿਬ ਨੇ ਆਪਣੇ ਖਜ਼ਾਨੇ ਤੋਂ ਲਾਇਆ। ਗੁਰੂ ਰਵਿਦਾਸ ਜੀ ਦਾ ਸਥਾਨ ਆ ਜਿਹੜਾ ਖੁਲਾਰਗੜ੍ਹ 'ਚ, ਬਾਦਲ ਸਾਹਿਬ ਨੇ 200-300 ਕਰੋੜ ਰੁਪਈਏ ਦਾ ਪ੍ਰੋਜੈਕਟ ਉੱਥੇ ਤਿਆਰ ਕਰਕੇ ਕੰਮ ਜਿਹੜਾ ਸ਼ੁਰੂ ਕਰਵਾਇਆ। ਇੱਥੇ ਦੁਰਗਿਆਨਾ ਟੈਂਪਲ ਤੇ 200-300 ਕਰੋੜ ਰੁਪਈਏ ਲਾਏ। 20-25 ਦਾ ਗਊਸ਼ਾਲਾ 25-25 ਏਕੜ ਦੀਆਂ ਬਾਦਲ ਸਾਹਿਬ ਨੇ ਹਰ ਜ਼ਿਲ੍ਹੇ 'ਚ ਬਣਾਈਆਂ। ਕੌ ਸੈਸ ਲਾ ਕੇ ਉਹਨਾਂ ਗਊਸ਼ਾਲਾ ਨੂੰ ਪੈਸੇ ਵੀ ਹਰ ਸਾਲ ਮਿਲਦੇ, ਤੇ ਇਹਨਾਂ ਨੇ ਕਿਆ ਕਰਿਆ, ਉਹ ਜਿਹੜਾ ਕੌ ਸੈਸ ਤਾਂ ਰਗੜ ਕੇ ਖਾ ਗਏ, ਕਿਸੇ ਗਊਸ਼ਾਲਾ ਨੂੰ ਕੌ ਸੈਸ ਨਹੀਂ ਦਿਆ। ਅੱਜ ਗਊਆਂ ਸੜਕਾਂ ਤੇ ਘੁੰਮ ਰਹੀਆਂ, ਐਕਸੀਡੈਂਟ ਹੁੰਦੇ ਆ, ਬੱਚੇ ਮਰ ਰਹੇ ਆ, ਇਹਨਾਂ ਨੂੰ ਕੋਈ ਪਰਵਾਹ ਹੀ ਹੈ ਨਹੀਂ। ਮਤਲਬ ਜੇ ਤੁਸੀਂ ਓਵਰਆਲ ਦੇਖ ਲਈਏ, ਬਿਜਲੀ ਦੀ 24 ਘੰਟੇ ਬਾਦਲ ਸਾਹਿਬ ਨੇ ਕਰੀ ਤੀ, 5 ਰੁਪਏ ਯੂਨਿਟ ਮਿਲਦੀ ਤੀ। ਅੱਜ ਤੁਸੀਂ ਦੇਖੋ ਵੀ ਵਪਾਰੀ ਨੂੰ, ਦੁਕਾਨਦਾਰ ਨੂੰ ਬਿਜਲੀ 11 ਰੁਪਏ ਯੂਨਿਟ ਮਿਲ ਰਹੀ ਆ, ਉਹ ਵੀ ਨਹੀਂ ਮਿਲਦੀ ਹੈਗੀ। ਸੋ ਪੰਜਾਬ ਬਰਬਾਦ ਹੋ ਗਿਆ, ਨੌਜਵਾਨਾਂ ਨੂੰ ਰੁਜ਼ਗਾਰ ਨਹੀਂ ਮਿਲ ਰਿਹਾ। ਆ ਕਰਮਚਾਰੀ ਆ, ਪੂਰੇ ਹਿੰਦੁਸਤਾਨ 'ਚ ਸਭ ਤੋਂ ਵੱਧ ਸੈਲਰੀਆਂ ਪੰਜਾਬ 'ਚ ਸੀਗੀਆਂ ਕਰਮਚਾਰੀਆਂ ਦੀ। ਅੱਜ ਪੂਰੇ ਇੰਡੀਆ 'ਚ ਸਭ ਤੋਂ ਘੱਟ ਸੈਲਰੀਆਂ ਮੁਲਾਜ਼ਮਾਂ ਦੀ ਪੰਜਾਬ 'ਚ ਆ। 16% ਡੀਏ ਰੋਕੀ ਬੈਠੇ ਆ। ਆ ਮੇਰਾ ਖਿਆਲ ਪੰਜਾਬ ਦੇ ਇਤਿਹਾਸ 'ਚ ਪਹਿਲੀ ਵਾਰੀ ਹੋਇਆ ਵੀ ਦੀਵਾਲੀ ਤੇ ਜਿਹੜਾ 4% ਡੀਏ ਦਿੰਦੇ ਤੇ ਉਲਟਾ ਇਹਨਾਂ ਨੇ 1700-1700 ਰੁਪਏ ਹੜ੍ਹਾਂ ਦੇ ਨਾਂ ਤੇ ਕੱਟ ਲਏ। ਆ ਚੜ੍ਹਦੀ ਕਲਾ ਅਲੱਗ ਅਕਾਊਂਟ ਖੁਲਵਾਇਆ, ਕਾਹਦੇ ਵਾਸਤੇ ਖੁਲਵਾਇਆ? ਠੱਗੀ ਮਾਰਨ ਵਾਸਤੇ ਖੁਲਵਾਇਆ। ਅਦਰਵਾਈਜ਼ ਤਾਂ ਸੀਐਮ ਰਿਲੀਫ ਫੰਡ 'ਚ ਹੀ ਪੈਸੇ ਆ ਸਕਦੇ ਤੇ ਉਹਨਾਂ ਦਾ ਕੋਈ ਹਿਸਾਬ ਕਿਤਾਬ ਨਹੀਂ ਹੈਗਾ। ਸੋ ਪੰਜਾਬ ਦੇ ਲੋਕ ਚੰਗੀ ਤਰ੍ਹਾਂ ਸਮਝ ਚੁੱਕੇ ਆ, ਕਿਉਂਕਿ ਇਹ ਕਮੇਡੀ ਕਿੰਗ ਆ, ਕਮੇਡੀ ਮੁੱਖ ਮੰਤਰੀ ਆ, ਕਮੇਡੀ 'ਚ ਤਾਂ ਕੋਈ ਮੁਕਾਬਲਾ ਹੀ ਨਹੀਂ ਕਰ ਸਕਦਾ। ਇਸ ਦਾ ਕੋਈ ਕਰ ਸਕਦਾ? ਕਲਾਕਾਰ ਦਾ ਮੁਕਾਬਲਾ ਕੋਈ ਕਲਾਕਾਰ ਹੀ ਕਰ ਸਕਦਾ ਨਾ ਜੀ, ਪੋਲੀਟੀਸ਼ੀਅਨ ਥੋੜ੍ਹੀ ਕਰ ਸਕਦਾ। ਬਾਕੀ ਪੰਜਾਬ ਦੇ ਲੋਕਾਂ ਨੇ ਵਿਕਾਸ, ਡਿਵੈਲਪਮੈਂਟ ਦੇਖਣੀ ਆ। ਵਿਕਾਸ ਸਰਦਾਰ ਸੁਖਬੀਰ ਸਿੰਘ ਬਾਦਲ ਤੋਂ ਬਗੈਰ ਪੰਜਾਬ ਦਾ ਨਾ ਕਿਸੇ ਨੇ ਕਰਿਆ, ਨਾ ਕੋਈ ਕਰ ਸਕਦਾ। ਇਹ ਪੰਜਾਬ ਦੇ ਲੋਕ ਚੰਗੀ ਤਰ੍ਹਾਂ ਸਮਝ ਚੁੱਕੇ ਆ।
ਜੇ ਗੱਲ 2022 ਦੇ ਇਲੈਕਸ਼ਨ ਦੀ ਕਰੀਏ ਤਾਂ ਹੁਣ ਜਿਹੜਾ ਉਹਨਾਂ ਦਾ ਕੈਂਡੀਡੇਟ ਆ ਹਰਮੀਤ ਸਿੰਘ ਸੰਧੂ, ਇਸੇ ਨੂੰ ਭੰਡ ਕੇ ਇਹਨਾਂ ਦੇ ਐਮਐਲਏ ਡਾਕਟਰ ਕਸ਼ਮੀਰ ਸਿੰਘ ਸੋਹਲ ਬਣਦੇ ਆ। ਹੁਣ ਉਹਨਾਂ ਨੂੰ ਵੀ ਜਿਹੜਾ 2025 ਦੇ ਵਿੱਚ ਆ ਕੇ ਟਿਕਟ ਦੇਤੀ।
ਭਾਜੀ, ਤੁਸੀਂ ਨਾ ਇੱਕ ਚੀਜ਼ ਸਮਝੋ ਜੀ, ਜੇ ਪਾਰਟੀਆਂ ਡਿਵੈਲਪਮੈਂਟ ਕਰਨ, ਕੰਮ ਕਰਨ, ਲੋਕਾਂ ਨਾਲ ਖੜਨ, ਇਨਸਾਫ ਦਾ ਰਾਜ ਹੋਏ, ਅਮਨ ਸ਼ਾਂਤੀ ਭਾਈਚਾਰਕ ਸਾਂਝ ਪੈਦਾ ਕਰੇ ਜਿਹੜੀ ਪਾਰਟੀ, ਉਹੀ ਆਪਣੇ ਲੀਡਰ ਪੈਦਾ ਕਰ ਸਕਦੀ ਹੈ ਨਾ ਜੀ।
ਹੁਣ 3.5 ਸਾਲ 'ਚ ਤਾਂ ਇੱਕ ਇੱਟ ਵੀ ਨਹੀਂ ਲਾਈ, ਨਾ ਕੋਈ ਡਿਵੈਲਪਮੈਂਟ ਹੋਈ, ਗੁੰਡਾ ਰਾਜ ਪੰਜਾਬ 'ਚ ਰਿਹਾ, ਨਾ ਕੋਈ ਕਿਸਾਨ ਦਾ ਭਲਾ ਹੋਇਆ, ਨਾ ਮੁਲਾਜ਼ਮ ਦਾ ਭਲਾ ਹੋਇਆ, ਨਾ ਗਰੀਬ ਦਾ ਭਲਾ ਹੋਇਆ, ਨਾ ਕਿਸੇ ਵਪਾਰੀ ਦਾ ਹੋਇਆ, ਨਾ ਕਿਸੇ ਨੂੰ ਰੁਜ਼ਗਾਰ ਮਿਲਿਆ। ਸੋ ਇਹਨਾਂ ਕੋਲ ਕੈਂਡੀਡੇਟ ਕਿੱਥੇ ਤੋਂ ਪੈਦਾ ਹੋ ਜਾਂਦੇ? ਹੁਣ ਜਿੰਨੇ ਬਾਈ ਇਲੈਕਸ਼ਨ ਲੜ ਰਹੇ ਆ, ਦੂਸਰੀਆਂ ਪਾਰਟੀਆਂ ਦੇ ਕੈਂਡੀਡੇਟਾਂ ਨੂੰ ਉਧਾਰ ਚੱਕ ਚੱਕ ਕੇ ਕੈਂਡੀਡੇਟ ਖੜੇ ਕਰ ਰਹੇ ਆ। ਹੁਣ ਹਰਮੀਤ ਨੇ ਵੀ ਪਤਾ ਨਹੀਂ ਕਿਆ ਸਮਝਦਾਰੀ ਕਰੀ, 5-4 ਮਹੀਨੇ ਵਾਸਤੇ ਪੂਰੀ ਜ਼ਿੰਦਗੀ ਦਾ ਜਿਹੜਾ ਆਪਣੇ ਬਲੰਡਰ ਮਿਸਟੇਕ ਕਰੀ ਆ।
ਜੀ
ਪੰਜਾਬ 'ਚ ਕੋਈ ਵੀ ਪਾਰਟੀ ਦੀ ਸਰਕਾਰ ਬਣ ਸਕਦੀ ਆ, ਪਰ ਆਮ ਆਦਮੀ ਪਾਰਟੀ ਤਾਂ ਕਦੇ ਆ ਹੀ ਨਹੀਂ ਸਕਦੀ। ਆ ਇੱਥੇ ਹੀ ਤੁਸੀਂ ਤਰਨਤਾਰਨ 'ਚ ਦੇਖ ਲਿਓ ਕਿਸ ਤਰ੍ਹਾਂ ਜ਼ਮਾਨਤ ਜ਼ਬਤ ਹੋਊਗੀ।
ਜੀ।
ਸੋ ਮੈਂ ਸਮਝਦਾ ਕਿ ਆਪਣਾ ਪੋਲੀਟੀਕਲ ਕੈਰੀਅਰ ਉਸਨੇ ਖਤਮ ਕਰਿਆ। ਇਹੀ ਆਮ ਆਦਮੀ ਪਾਰਟੀ ਵਾਲੇ ਜਦੋਂ ਸਰਕਾਰ ਬਣਾਉਣੀ ਤੀ 2022 'ਚ, ਉਸ ਟਾਈਮ ਹਰਮੀਤ ਨੂੰ ਕਹਿੰਦੇ ਤੇ ਵੀ ਇਹ ਡਰੱਗ ਦਾ ਕਿੰਗ ਆ, ਵੀ ਜੇ ਡਰੱਗ ਖਤਮ ਕਰਨੀ ਆ ਤਾਂ ਹਰਮੀਤ ਨੂੰ ਹਰਾਓ। ਉਹੀ Bhagwant Mann ਇਸੇ ਹਰਮੀਤ ਜੀ ਨੂੰ ਖਿੜਕੀ ਤੇ ਲਟਕਾ ਕੇ ਕਹਿੰਦਾ ਆ ਵੀ ਜੇ ਡਰੱਗ ਖਤਮ ਕਰਨੀ ਆ ਤਾਂ ਇਹਨੂੰ ਜਿਤਾਓ।
ਇੱਕ ਉਹ ਫੋਟੋ ਵੀ ਬੜੀ ਵਾਇਰਲ ਹੋ ਰਹੀ ਆ, ਤੁਹਾਡੇ ਪੇਜਾਂ ਤੇ ਵੀ ਬੜੀ ਵਾਇਰਲ ਹੋ ਰਹੀ ਹੈ ਕਿ ਇੱਕ ਪਾਸੇ ਜਿਹੜੇ ਸੁਖਬੀਰ ਸਿੰਘ ਬਾਦਲ ਆ, ਉੱਪਰ ਫੋਟੋ ਲੱਗੀ ਹੋਈ ਹੈ, ਇੱਕ ਸਾਈਡ ਮਜੀਠੀਆ ਸਾਹਿਬ ਨੇ ਵਿਚਾਲੇ ਇਹਨਾਂ ਨੂੰ ਬਿਠਾਇਆ ਚੋਣ ਰੈਲੀ ਦੇ ਵਿੱਚ, ਤਾਂ ਥੱਲੇ ਹੁਣ ਦੀ ਫੋਟੋ ਲਾਈ ਹੋਈ ਆ, ਇੱਕ ਸਾਈਡ ਤੇ ਲਮਕ ਕੇ ਆਪਣਾ ਚੋਣ ਪ੍ਰਚਾਰ ਕਰ ਰਹੇ ਨੇ, ਇੱਕ ਪਾਸੇ ਮਨੀਸ਼ ਸਿਸੋਦੀਆ ਖੜੇ ਨੇ, ਇਹਨਾਂ ਨੂੰ ਸਾਈਡ ਤੇ ਲਮਕਾਇਆ ਹੋਇਆ। ਉਹ ਵੀ ਫੋਟੋ ਬੜੀ ਵਾਇਰਲ ਹੋ ਰਹੀ ਹੈ।
ਭਾਜੀ, ਜੋ ਇੱਜ਼ਤ ਰਿਸਪੈਕਟ ਆਪਣੀ ਪਾਰਟੀ 'ਚ ਆ, ਤੁਸੀਂ ਦੇਖੋ ਵੀ 100 ਸੁਖਬੀਰ ਜੀ 50 ਕਰੋੜ ਦੀ ਕਮਿਟਮੈਂਟ ਕਰਕੇ ਗਏ ਤੇ 125 ਕਰੋੜ ਰੁਪਈਆ ਸ਼ਹਿਰ ਵਾਸਤੇ ਦੇ ਦਿਆ, ਸ਼ਹਿਰ ਦੀ ਡਿਵੈਲਪਮੈਂਟ ਹੋਈ।
ਜੀ
ਜੇ ਕੰਮ ਕਰੂੰਗੇ ਆਪਾਂ ਲੋਕਾਂ ਦੀ ਇੱਜ਼ਤ ਬਣੂਗੀ।
ਜੀ
ਦੂਸਰੇ ਪਾਸੇ ਉਹਨਾਂ ਕੋਲ ਦੇਣ ਨੂੰ ਤਾਂ ਫੁੱਟੀ ਕੌਡੀ ਨਹੀਂ, ਤੇ ਇਹ ਪਿਛਲੀ ਲਾਈਨ ਤੋਂ ਆਪਣੇ ਮਤਲਬ ਵਾਸਤੇ ਆ ਕੇ ਰਲਿਆ। ਉਹਨਾਂ ਨੂੰ ਵੀ ਪਤਾ ਵੀ ਇਸ ਤੋਂ ਬਾਅਦ ਫੇਰ ਇਹਨੇ ਕਿਸੇ ਹੋਰ ਪਾਰਟੀ 'ਚ ਭੱਜਣਾ।
ਜੀ
ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਨਹੀਂ ਹੋਇਆ ਉਹ ਆਮ ਆਦਮੀ ਪਾਰਟੀ ਦਾ ਹੋ ਜਾਊਗਾ। ਇਸ ਕਰਕੇ ਉਹ ਆਪਣੇ ਵਰਕਰਾਂ ਨੂੰ ਦਿਖਾ ਰਹੇ ਆ ਵੀ ਆਹ ਦੇਖੋ, ਅਸੀਂ ਇਹਨੂੰ ਸਿਰ ਤੇ ਨਹੀਂ ਬਿਠਾਇਆ, ਖਿੜਕੀ 'ਚ ਲਟਕਾਇਆ ਹੈਗਾ। ਮਤਲਬ ਉਹਨੂੰ ਸ਼ਾਮਲ ਕਰਕੇ ਜਲੀਲ ਕਰ ਰਹੇ ਆ।
ਜੀ।
ਕਿੱਥੇ ਸੁਖਬੀਰ ਬਾਦਲ ਜੀ ਉਹਨਾਂ ਨੂੰ ਬਰਾਬਰ ਆਪਣੀ ਗੱਡੀ 'ਚ ਬਿਠਾਉਂਦੇ ਤੇ, ਸੋ ਉਹਨੂੰ ਵੀ ਸਮਝ ਆ ਗਈ ਹੋਣੀ ਵੀ ਕਿਹੋ ਜਿਹਾ ਸਲੂਕ ਹੁੰਦਾ ਜਦੋਂ ਬੰਦਾ ਆਪਣੀ ਪਾਰਟੀ ਨਾਲ ਗੱਦਾਰੀ ਕਰਕੇ ਦੂਸਰੀ ਪਾਰਟੀ 'ਚ ਜਾਂਦਾ ਹੈਗਾ ਜੀ।
ਜੇ ਤਰਨਤਾਰਨ ਸੀਟ ਦੀ ਗੱਲ ਕਰੀਏ ਤਾਂ ਹਮੇਸ਼ਾ ਜਿਹੜਾ ਪੰਥਕ ਧਿਰ ਦਾ ਜ਼ਿਆਦਾਤਰ ਇਸ ਸੀਟ ਤੇ ਕਬਜ਼ਾ ਰਿਹਾ, ਤਾਂ ਹੁਣ ਦੋ ਪੰਥਕ ਧਿਰਾਂ ਆਹਮੋ ਸਾਹਮਣੇ ਹੋ ਗਈਆਂ ਨੇ। ਇੱਕ ਪਾਸੇ ਜਿਹੜਾ ਵਾਰਸ ਪੰਜਾਬ ਹੈ, ਉਸ ਦੇ ਨਾਲ ਜਿਹੜਾ ਪੁਨਰ ਸੁਰਜੀਤ ਅਕਾਲੀ ਦਲ ਹੈ, ਉਹਨਾਂ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਮਾਨ ਦਲ ਵੀ ਆ, ਤੇ ਦੂਜੇ ਪਾਸੇ ਧਰਮੀ ਫੌਜੀ ਜਿਹੜਾ ਤੁਹਾਡੇ ਵੱਲੋਂ ਚੋਣ ਮੈਦਾਨ 'ਚ ਉਤਾਰੇ ਨੇ। ਤਾਂ ਹੁਣ ਦੋ ਪੰਥਕ ਚਿਹਰੇ ਆਹਮੋ ਸਾਹਮਣੇ ਖੜੇ ਹੋ ਗਏ।
ਭਾਜੀ, ਕੋਈ ਪੰਥਕ ਚਿਹਰਾ ਨਹੀਂ। ਸ਼੍ਰੋਮਣੀ ਅਕਾਲੀ ਦਲ ਦਾ ਇਤਿਹਾਸ ਆ ਜਿਹੜਾ ਕੁਰਬਾਨੀਆਂ ਨਾਲ, ਸ਼ਹੀਦੀਆਂ ਨਾਲ ਭਰਿਆ ਹੋਇਆ, ਔਰ ਜਿਸ ਪਰਿਵਾਰ ਨੂੰ ਸ਼੍ਰੋਮਣੀ ਅਕਾਲੀ ਦਲ ਨੇ ਟਿਕਟ ਦਈ ਆ, ਉਹਨੇ ਵੀ ਅਨਿਆਏ ਦੇ ਖਿਲਾਫ, ਜ਼ੁਲਮ ਦੇ ਖਿਲਾਫ ਜਦੋਂ ਸਾਡੇ ਧਾਰਮਿਕ ਸਥਾਨ ਤੇ ਅਟੈਕ ਹੋਇਆ, ਉਸ ਟਾਈਮ ਜਿਹੜਾ ਕੌਮ ਵਾਸਤੇ ਕੁਰਬਾਨੀ ਦੇਈ ਤੀ, ਉਸ ਪਰਿਵਾਰ ਨੂੰ ਜਿਹੜੀ ਟਿਕਟ ਆ ਸ਼੍ਰੋਮਣੀ ਅਕਾਲੀ ਦਲ ਨੇ ਜਿਹੜੀ ਉਹ ਦਈ ਆ।
ਜੀ
ਸੋ ਇਹ ਜਿਹੜੇ ਦੂਸਰੇ ਬੰਦੇ, ਮੈਂ ਉਹਨਾਂ ਦੀ ਕੋਈ ਗੱਲ ਨਹੀਂ ਕਰਦਾ, ਪਰ ਤੁਸੀਂ ਦੇਖੋ ਵੀ ਜਿੱਥੇ ਸ਼੍ਰੋਮਣੀ ਅਕਾਲੀ ਦਲ ਇਲੈਕਸ਼ਨ ਨਹੀਂ ਲੜਦਾ ਨਾ ਜੀ, ਉੱਥੇ ਨਾ ਤਾਂ ਅੰਮ੍ਰਿਤਪਾਲ ਦੀ ਪਾਰਟੀ ਚੋਣ ਲੜਦੀ ਆ, ਨਾ ਮਾਨ ਦੀ ਪਾਰਟੀ ਚੋਣ ਲੜਦੀ ਆ, ਨਾ ਦੂਸਰੇ ਦੁੱਕੀ ਤਿੱਕੀ ਜਿਹੜਾ ਚੁੱਲ੍ਹਾ ਦਲ ਆ ਉਹ ਲੜਦਾ ਆ। ਸੋ ਜਦੋਂ ਸ਼੍ਰੋਮਣੀ ਅਕਾਲੀ ਦਲ ਤਕੜਾ ਹੁੰਦਾ ਆ, ਪੰਥ ਦੀ ਵੋਟ ਨੂੰ ਤੋੜਨ ਵਾਸਤੇ ਇਹ ਡਿਫਲੈਕਟਰ ਜਿਹੜੇ ਆ ਖੜੇ ਕਰਦੇ ਆ। ਤੁਸੀਂ ਦੇਖੋ ਵੀ 4 ਚੋਣਾਂ ਬਾਈ ਇਲੈਕਸ਼ਨਾਂ ਸ਼੍ਰੋਮਣੀ ਅਕਾਲੀ ਦਲ ਨੇ ਨਹੀਂ ਲੜੀਆਂ, ਸੋ ਚਾਰਾਂ ਚੋਂ ਇਹ ਕੋਈ ਪੰਥਕ ਨਜ਼ਰ ਆਇਆ ਉੱਥੇ ਕਿਤੇ ਨਜ਼ਰ ਆਇਆ? ਸੋ ਲੋਕ ਸਾਰੀਆਂ ਚੀਜ਼ਾਂ ਹੁਣ ਸਮਝ ਚੁੱਕੇ ਆ। ਹੁਣ ਬਰਗਾੜੀ ਜਦੋਂ ਬੇਅਦਬੀ ਦੀਆਂ ਗੱਲਾਂ ਇਹ ਕਰਦੇ ਤੇ ਬੇਅਦਬੀ 'ਚ ਫਸਿਆ ਕੌਣ? ਆਮ ਆਦਮੀ ਦੇ ਪਾਰਟੀ ਦੇ MLA ਨੂੰ ਸਜ਼ਾ ਹੋਈ 2 ਸਾਲ ਦੀ, ਤੇ ਸ਼੍ਰੋਮਣੀ ਅਕਾਲੀ ਦਲ ਦੇ ਕਿਸੇ ਛੋਟੇ ਜਿਹੇ ਵਰਕਰ ਨੂੰ ਵੀ ਹੋਈ ਆ। ਇਹਨਾਂ ਨੇ ਹੀ ਬੇਅਦਬੀਆਂ ਕਰਾਈਆਂ, ਇਹਨਾਂ ਨੂੰ ਇਹ ਸਜ਼ਾ ਮਿਲੀਆਂ, ਇਹੀ ਐਕਸਪੋਜ਼ ਹੋ ਗਏ। ਹੁਣ ਲੋਕ ਇਹਨਾਂ ਦੇ ਛਿੱਤਰ ਮਾਰ ਰਹੇ ਆ ਪਿੰਡਾਂ 'ਚ ਤੇ ਦੁਬਾਰਾ ਆਪਣੀ ਪਾਰਟੀ ਨਾਲ ਡਟ ਕੇ ਖੜਨਗੇ। ਇੱਥੋਂ ਮਤਲਬ 2027 ਦੀ ਚੋਣਾਂ ਵਾਸਤੇ ਚੜ੍ਹਾਈ ਹੋਣੀ ਆ ਤੇ ਸ਼੍ਰੋਮਣੀ ਅਕਾਲੀ ਦਲ ਨੇ 2027 'ਚ ਜਿਹੜੀ ਸਰਕਾਰ ਬਣਾਉਣੀ ਹੈ ਜੀ।
ਸਮਾਂ ਦੇਣ ਦੇ ਲਈ ਬਹੁਤ ਬਹੁਤ ਧੰਨਵਾਦ।
Thank you ਵੀਰੇ, thank you.
ਸੋ ਸਾਡੇ ਨਾਲ ਮੌਜੂਦ ਸੀਗੇ ਐਨ.ਕੇ. ਸ਼ਰਮਾ ਜੀ, ਜਿਨ੍ਹਾਂ ਨੇ ਪੂਰੇ ਤਰਨਤਾਰਨ ਪੂਰੀ ਚੋਣ ਬਾਰੇ ਜਿਹੜੀ ਜਾਣਕਾਰੀ ਦਿੱਤੀ ਹੈ ਕਿ ਚੋਣ ਕਿਸ ਤਰ੍ਹਾਂ ਲੜੀ ਜਾ ਰਹੀ ਹੈ, ਕਿੰਨਾ ਕਿੰਨਾ ਏਜੰਡਿਆਂ ਤੇ ਚੋਣ ਲੜੀ ਜਾ ਰਹੀ ਹੈ ਤੇ ਪਿਛਲੇ ਕੰਮਾਂ ਦੇ ਅਨੁਸਾਰ ਜਿਹੜੀ ਹੈ ਇਸ ਵਾਰ ਤਰਨਤਾਰਨ ਦੇ ਜਿਹੜੇ ਸੂਝਵਾਨ ਵੋਟਰ ਨੇ ਉਹ ਵੋਟ ਸਾਂਝੀ ਕਰਨਗੇ।